ਖੇਡ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਜੀ ਹਾਂ, ਤਾਂ ਦੱਸ ਦਈਏ ਕਿ ਇੱਕ ਖਿਡਾਰੀ ਬਾਸਕਟਬਾਲ ਜਿਹੜਾ ਕਿ ਖੇਡ ਰਿਹਾ ਸੀ, ਤਾਂ ਉਸ ਸਮੇਂ ਉਸ ਦੇ ਨਾਲ ਇਹ ਭਾਣਾ ਹੈ ਜਿਹੜਾ ਵਾਪਰ ਜਾਂਦਾ ਹੈ, ਜੋ ਕਿ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਉਸ ਦੇ ਜਿਹੜੇ ਨਾਲ ਦੇ ਖਿਡਾਰੀ ਸੀ, ਉਹਨਾਂ ਦੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਉਸ ਨੂੰ ਕੀਤੀ ਜਾਂਦੀ ਹੈ। ਖੰਭਾ ਹੈ ਜਿਹੜਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਖੰਭਾ ਹੈ ਜਿਹੜਾ ਉਹ ਇੰਨਾ ਭਾਰਾ ਸੀ ਕਿ ਇੱਕ ਤਰ੍ਹਾਂ ਉਹਨਾਂ ਦੇ ਕੋਲੋਂ ਵੀ ਨਹੀਂ ਚੁੱਕਿਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੈ ਜਿਹੜੀ ਹੋ ਚੁੱਕੀ ਸੀ। ਤਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਦੇਖ ਕੇ ਤੁਹਾਡੇ ਵੀ ਲੂ ਕੰਡੇ ਨੇ ਜਿਹੜੇ ਖੜੇ ਹੋ ਜਾਣਗੇ ਕਿ ਖਿਡਾਰੀ ਹੈ ਜਿਹੜਾ ਉਹ ਗਰਾਊਂਡ ਦੇ ਵਿੱਚ ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਉਸ ਸਮੇਂ ਉਸ ਦੀ ਛਾਤੀ ਦੇ ਉੱਪਰ ਇਹ ਖੰਭਾ ਹੈ ਜਿਹੜਾ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਉਸ ਸਮੇਂ ਮੌਤ ਹੈ ਜਿਹੜੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਰੋਹਤਕ ਲਖਨ ਮਾਜਰਾ ਬਲਾਕ ਦੇ ਵਿੱਚ ਇਸ ਖਿਡਾਰੀ ਦੀ ਖੰਭਾ ਡਿੱਗਣ ਕਾਰਨ ਮੌਕੇ ਤੇ ਮੌਤ ਹੋ ਜਾਂਦੀ ਹੈ। 16 ਸਾਲਾਂ ਦਾ ਇਹ ਖਿਡਾਰੀ ਆ ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ, ਤਾਂ ਖੰਭਾ ਹੈ ਜਿਹੜਾ ਇੱਕਦਮ ਟੁੱਟ ਕੇ ਉਸ ਦੇ ਉੱਪਰ ਡਿੱਗ ਜਾਂਦਾ ਹੈ ਤੇ ਉਸ ਦੀ ਮੌਤ ਹੈ ਜਿਹੜੀ ਉਸ ਸਮੇਂ ਹੋ ਜਾਂਦੀ ਹੈ। ਤਾਂ ਹਰ ਰੋਜ਼ ਸਵੇਰੇ ਕਈ ਸਾਰੇ ਖਿਡਾਰੀ ਨੇ ਜਿਹੜੇ ਸਵੇਰੇ ਵੀ ਆਉਂਦੇ ਨੇ ਖੇਡ ਦੇ ਮੈਦਾਨ ਦੇ ਵਿੱਚ ਜਾਂ ਫਿਰ ਸ਼ਾਮ ਨੂੰ ਵੀ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਧਿਆਨ ਹੈ ਜਿਹੜਾ ਰੱਖਣਾ ਚਾਹੀਦਾ ਹੈ, ਕਿਉਂਕਿ ਘਟਨਾਵਾਂ ਨੇ ਜਦੋਂ ਵਾਪਰਦੀਆਂ ਨੇ ਪਤਾ ਨਹੀਂ ਲੱਗਦਾ ਕਿ ਕਿਹੜੇ ਸਮੇਂ ਕਿਹੜੀ ਘਟਨਾ ਹੈ ਜਿਹੜੀ ਵਾਪਰ ਜਾਵੇ। ਤਾਂ ਇਹ ਵੀ ਖਿਡਾਰੀ ਹੈ ਜਿਹੜਾ ਉਹ ਖੇਡਣ ਆਇਆ ਸੀ, ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਪ੍ਰੈਕਟਿਸ ਹੈ ਜਿਹੜੀ ਉਹਦੀ ਆਖਰੀ ਪ੍ਰੈਕਟਿਸ ਹੋਵੇਗੀ ਤੇ ਬਾਅਦ ਦੇ ਵਿੱਚ ਉਹ ਖੇਡ ਹੀ ਨਹੀਂ ਪਾਵੇਗਾ। ਜੀ ਹਾਂ, ਤਾਂ ਉਹ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਜਦੋਂ ਉਹ ਪ੍ਰੈਕਟਿਸ ਕਰਦਾ ਹੈ ਤਾਂ ਅਚਾਨਕ ਜਿਹੜਾ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਮੌਤ ਵੀ ਹੈ ਜਿਹੜੀ ਹੋ ਜਾਂਦੀ ਹੈ। ਤੇ ਉੱਥੇ police ਦੇ ਵੱਲੋਂ ਵੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਜਿਹੜਾ ਇਸ ਦੇ ਨਾਲ ਹਾਦਸਾ, ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਰੱਬ ਦਾ ਭਾਣਾ ਹੈ ਜਿਹੜਾ ਕਿਸ ਤਰ੍ਹਾਂ ਇਸ ਜਿਹੜਾ 16 ਸਾਲਾ ਸੰਦੀਪ ਖਿਡਾਰੀ ਹੈ ਉਸ ਦੇ ਨਾਲ ਵਾਪਰਿਆ। ਮੈਦਾਨ ਦੇ ਵਿੱਚ ਖਿਡਾਰੀ ਖੇਡ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਜੀ ਹਾਂ, ਤਾਂ ਦੱਸ ਦਈਏ ਕਿ ਇੱਕ ਖਿਡਾਰੀ ਬਾਸਕਟਬਾਲ ਜਿਹੜਾ ਕਿ ਖੇਡ ਰਿਹਾ ਸੀ, ਤਾਂ ਉਸ ਸਮੇਂ ਉਸ ਦੇ ਨਾਲ ਇਹ ਭਾਣਾ ਹੈ ਜਿਹੜਾ ਵਾਪਰ ਜਾਂਦਾ ਹੈ, ਜੋ ਕਿ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਉਸ ਦੇ ਜਿਹੜੇ ਨਾਲ ਦੇ ਖਿਡਾਰੀ ਸੀ, ਉਹਨਾਂ ਦੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਉਸ ਨੂੰ ਕੀਤੀ ਜਾਂਦੀ ਹੈ। ਖੰਭਾ ਹੈ ਜਿਹੜਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਖੰਭਾ ਹੈ ਜਿਹੜਾ ਉਹ ਇੰਨਾ ਭਾਰਾ ਸੀ ਕਿ ਇੱਕ ਤਰ੍ਹਾਂ ਉਹਨਾਂ ਦੇ ਕੋਲੋਂ ਵੀ ਨਹੀਂ ਚੁੱਕਿਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੈ ਜਿਹੜੀ ਹੋ ਚੁੱਕੀ ਸੀ। ਤਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਦੇਖ ਕੇ ਤੁਹਾਡੇ ਵੀ ਲੂ ਕੰਡੇ ਨੇ ਜਿਹੜੇ ਖੜੇ ਹੋ ਜਾਣਗੇ ਕਿ ਖਿਡਾਰੀ ਹੈ ਜਿਹੜਾ ਉਹ ਗਰਾਊਂਡ ਦੇ ਵਿੱਚ ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਉਸ ਸਮੇਂ ਉਸ ਦੀ ਛਾਤੀ ਦੇ ਉੱਪਰ ਇਹ ਖੰਭਾ ਹੈ ਜਿਹੜਾ ਆ ਕੇ ਡਿੱਗ ਜਾਂਦਾ ਹੈ ਤਾਂ ਮੌਕੇ ਤੇ ਉਸ ਦੀ ਉਸ ਸਮੇਂ ਮੌਤ ਹੈ ਜਿਹੜੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਰੋਹਤਕ ਲਖਨ ਮਾਜਰਾ ਬਲੋਕ ਦੇ ਵਿੱਚ ਇਸ ਖਿਡਾਰੀ ਦੀ ਖੰਭਾ ਡਿੱਗਣ ਕਾਰਨ ਮੌਕੇ ਤੇ ਮੌਤ ਹੋ ਜਾਂਦੀ ਹੈ। 16 ਸਾਲਾਂ ਦਾ ਇਹ ਖਿਡਾਰੀ ਆ ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ। ਤਾਂ ਖੰਭਾ ਹੈ ਜਿਹੜਾ ਇੱਕਦਮ ਟੁੱਟ ਕੇ ਉਸ ਦੇ ਉੱਪਰ ਡਿੱਗ ਜਾਂਦਾ ਹੈ ਤੇ ਉਸ ਦੀ ਮੌਤ ਹੈ ਜਿਹੜੀ ਉਸ ਸਮੇਂ ਹੋ ਜਾਂਦੀ ਹੈ। ਤਾਂ ਹਰ ਰੋਜ਼ ਸਵੇਰੇ ਕਈ ਸਾਰੇ ਖਿਡਾਰੀ ਨੇ ਜਿਹੜੇ ਸਵੇਰੇ ਵੀ ਆਉਂਦੇ ਨੇ ਖੇਡ ਦੇ ਮੈਦਾਨ ਦੇ ਵਿੱਚ ਜਾਂ ਫਿਰ ਸ਼ਾਮ ਨੂੰ ਵੀ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਧਿਆਨ ਹੈ ਜਿਹੜਾ ਰੱਖਣਾ ਚਾਹੀਦਾ ਹੈ, ਕਿਉਂਕਿ ਘਟਨਾਵਾਂ ਨੇ ਜਦੋਂ ਵਾਪਰਦੀਆਂ ਨੇ ਪਤਾ ਨਹੀਂ ਲੱਗਦਾ ਕਿ ਕਿਹੜੇ ਸਮੇਂ ਕਿਹੜੀ ਘਟਨਾ ਹੈ ਜਿਹੜੀ ਵਾਪਰ ਜਾਵੇ। ਤਾਂ ਇਹ ਵੀ ਖਿਡਾਰੀ ਹੈ ਜਿਹੜਾ ਉਹ ਖੇਡਣ ਆਇਆ ਸੀ, ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਪ੍ਰੈਕਟਿਸ ਹੈ ਜਿਹੜੀ ਉਹਦੀ ਆਖਰੀ ਪ੍ਰੈਕਟਿਸ ਹੋਵੇਗੀ ਤੇ ਬਾਅਦ ਦੇ ਵਿੱਚ ਉਹ ਖੇਡ ਹੀ ਨਹੀਂ ਪਾਵੇਗਾ। ਜੀ ਹਾਂ, ਤਾਂ ਉਹ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਜਦੋਂ ਉਹ ਪ੍ਰੈਕਟਿਸ ਕਰਦਾ ਹੈ ਤਾਂ ਅਚਾਨਕ ਜਿਹੜਾ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਮੌਤ ਵੀ ਹੈ ਜਿਹੜੀ ਹੋ ਜਾਂਦੀ ਹੈ। ਤੇ ਉੱਥੇ police ਦੇ ਵੱਲੋਂ ਵੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਜਿਹੜਾ ਇਸ ਦੇ ਨਾਲ ਹਾਦਸਾ, ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਰੱਬ ਦਾ ਭਾਣਾ ਹੈ ਜਿਹੜਾ ਕਿਸ ਤਰ੍ਹਾਂ ਇਸ ਜਿਹੜਾ 16 ਸਾਲਾ ਸੰਦੀਪ ਖਿਡਾਰੀ ਹੈ ਉਸ ਦੇ ਨਾਲ ਵਾਪਰਿਆ। ਮੈਦਾਨ ਦੇ ਵਿੱਚ ਖਿਡਾਰੀ ਖੇਡ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਜੀ ਹਾਂ, ਤਾਂ ਦੱਸ ਦਈਏ ਕਿ ਇੱਕ ਖਿਡਾਰੀ ਬਾਸਕਟਬਾਲ ਜਿਹੜਾ ਕਿ ਖੇਡ ਰਿਹਾ ਸੀ, ਤਾਂ ਉਸ ਸਮੇਂ ਉਸ ਦੇ ਨਾਲ ਇਹ ਭਾਣਾ ਹੈ ਜਿਹੜਾ ਵਾਪਰ ਜਾਂਦਾ ਹੈ, ਜੋ ਕਿ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਉਸ ਦੇ ਜਿਹੜੇ ਨਾਲ ਦੇ ਖਿਡਾਰੀ ਸੀ ਉਹਨਾਂ ਦੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਉਸ ਨੂੰ ਕੀਤੀ ਜਾਂਦੀ ਹੈ। ਖੰਭਾ ਹੈ ਜਿਹੜਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਖੰਭਾ ਹੈ ਜਿਹੜਾ ਉਹ ਇੰਨਾ ਭਾਰਾ ਸੀ ਕਿ ਇੱਕ ਤਰ੍ਹਾਂ ਉਹਨਾਂ ਦੇ ਕੋਲੋਂ ਵੀ ਨਹੀਂ ਚੁੱਕਿਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੈ ਜਿਹੜੀ ਹੋ ਚੁੱਕੀ ਸੀ। ਤਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੀਡੀਓ ਦੇਖ ਕੇ ਤੁਹਾਡੇ ਵੀ ਲੂ ਕੰਡੇ ਨੇ ਜਿਹੜੇ ਖੜੇ ਹੋ ਜਾਣਗੇ ਕਿ ਖਿਡਾਰੀ ਹੈ ਜਿਹੜਾ ਉਹ ਗਰਾਊਂਡ ਦੇ ਵਿੱਚ ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਉਸ ਸਮੇਂ ਉਸ ਦੀ ਛਾਤੀ ਦੇ ਉੱਪਰ ਇਹ ਖੰਭਾ ਹੈ ਜਿਹੜਾ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਉਸ ਸਮੇਂ ਮੌਤ ਹੈ ਜਿਹੜੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਰੋਹਤਕ ਲਖਨ ਮਾਜਰਾ ਬਲੋਕ ਦੇ ਵਿੱਚ ਇਸ ਖਿਡਾਰੀ ਦੀ ਖੰਭਾ ਡਿੱਗਣ ਕਾਰਨ ਮੌਕੇ ਤੇ ਮੌਤ ਹੋ ਜਾਂਦੀ ਹੈ। 16 ਸਾਲਾਂ ਦਾ ਇਹ ਖਿਡਾਰੀ ਆ ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ। ਤਾਂ ਖੰਭਾ ਹੈ ਜਿਹੜਾ ਇੱਕਦਮ ਟੁੱਟ ਕੇ ਉਸ ਦੇ ਉੱਪਰ ਡਿੱਗ ਜਾਂਦਾ ਹੈ ਤੇ ਉਸ ਦੀ ਮੌਤ ਹੈ ਜਿਹੜੀ ਉਸ ਸਮੇਂ ਹੋ ਜਾਂਦੀ ਹੈ। ਤਾਂ ਹਰ ਰੋਜ਼ ਸਵੇਰੇ ਕਈ ਸਾਰੇ ਖਿਡਾਰੀ ਨੇ ਜਿਹੜੇ ਸਵੇਰੇ ਵੀ ਆਉਂਦੇ ਨੇ ਖੇਡ ਦੇ ਮੈਦਾਨ ਦੇ ਵਿੱਚ ਜਾਂ ਫਿਰ ਸ਼ਾਮ ਨੂੰ ਵੀ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਧਿਆਨ ਹੈ ਜਿਹੜਾ ਰੱਖਣਾ ਚਾਹੀਦਾ ਹੈ, ਕਿਉਂਕਿ ਘਟਨਾਵਾਂ ਨੇ ਜਦੋਂ ਵਾਪਰਦੀਆਂ ਨੇ ਪਤਾ ਨਹੀਂ ਲੱਗਦਾ ਕਿ ਕਿਹੜੇ ਸਮੇਂ ਕਿਹੜੀ ਘਟਨਾ ਹੈ ਜਿਹੜੀ ਵਾਪਰ ਜਾਵੇ। ਤਾਂ ਇਹ ਵੀ ਖਿਡਾਰੀ ਹੈ ਜਿਹੜਾ ਉਹ ਖੇਡਣ ਆਇਆ ਸੀ, ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਪ੍ਰੈਕਟਿਸ ਹੈ ਜਿਹੜੀ ਉਹਦੀ ਆਖਰੀ ਪ੍ਰੈਕਟਿਸ ਹੋਵੇਗੀ ਤੇ ਬਾਅਦ ਦੇ ਵਿੱਚ ਉਹ ਖੇਡ ਹੀ ਨਹੀਂ ਪਾਵੇਗਾ। ਜੀ ਹਾਂ, ਤਾਂ ਉਹ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਜਦੋਂ ਉਹ ਪ੍ਰੈਕਟਿਸ ਕਰਦਾ ਹੈ ਤਾਂ ਅਚਾਨਕ ਜਿਹੜਾ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਮੌਤ ਵੀ ਹੈ ਜਿਹੜੀ ਹੋ ਜਾਂਦੀ ਹੈ। ਤੇ ਉੱਥੇ police ਦੇ ਵੱਲੋਂ ਵੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਜਿਹੜਾ ਇਸ ਦੇ ਨਾਲ ਹਾਦਸਾ, ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਰੱਬ ਦਾ ਭਾਣਾ ਹੈ ਜਿਹੜਾ ਕਿਸ ਤਰ੍ਹਾਂ ਇਸ ਜਿਹੜਾ 16 ਸਾਲਾ ਸੰਦੀਪ ਖਿਡਾਰੀ ਹੈ ਉਸ ਦੇ ਨਾਲ ਵਾਪਰਿਆ। ਮੈਦਾਨ ਦੇ ਵਿੱਚ ਖਿਡਾਰੀ ਖੇਡ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਜੀ ਹਾਂ, ਤਾਂ ਦੱਸ ਦਈਏ ਕਿ ਇੱਕ ਖਿਡਾਰੀ ਬਾਸਕਟਬਾਲ ਜਿਹੜਾ ਕਿ ਖੇਡ ਰਿਹਾ ਸੀ, ਤਾਂ ਉਸ ਸਮੇਂ ਉਸ ਦੇ ਨਾਲ ਇਹ ਭਾਣਾ ਹੈ ਜਿਹੜਾ ਵਾਪਰ ਜਾਂਦਾ ਹੈ, ਜੋ ਕਿ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਉਸ ਦੇ ਜਿਹੜੇ ਨਾਲ ਦੇ ਖਿਡਾਰੀ ਸੀ ਉਹਨਾਂ ਦੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਉਸ ਨੂੰ ਕੀਤੀ ਜਾਂਦੀ ਹੈ। ਖੰਭਾ ਹੈ ਜਿਹੜਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਖੰਭਾ ਹੈ ਜਿਹੜਾ ਉਹ ਇੰਨਾ ਭਾਰਾ ਸੀ ਕਿ ਇੱਕ ਤਰ੍ਹਾਂ ਉਹਨਾਂ ਦੇ ਕੋਲੋਂ ਵੀ ਨਹੀਂ ਚੁੱਕਿਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੈ ਜਿਹੜੀ ਹੋ ਚੁੱਕੀ ਸੀ। ਤਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੀਡੀਓ ਦੇਖ ਕੇ ਤੁਹਾਡੇ ਵੀ ਲੂ ਕੰਡੇ ਨੇ ਜਿਹੜੇ ਖੜੇ ਹੋ ਜਾਣਗੇ ਕਿ ਖਿਡਾਰੀ ਹੈ ਜਿਹੜਾ ਉਹ Ground ਦੇ ਵਿੱਚ ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਉਸ ਸਮੇਂ ਉਸ ਦੀ ਛਾਤੀ ਦੇ ਉੱਪਰ ਇਹ ਖੰਭਾ ਹੈ ਜਿਹੜਾ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਉਸ ਸਮੇਂ ਮੌਤ ਹੈ ਜਿਹੜੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਰੋਹਤਕ ਲਖਨ ਮਾਜਰਾ ਬਲੋਕ ਦੇ ਵਿੱਚ ਇਸ ਖਿਡਾਰੀ ਦੀ ਖੰਭਾ ਡਿੱਗਣ ਕਾਰਨ ਮੌਕੇ ਤੇ ਮੌਤ ਹੋ ਜਾਂਦੀ ਹੈ। 16 ਸਾਲਾਂ ਦਾ ਇਹ ਖਿਡਾਰੀ ਆ ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ, ਤਾਂ ਖੰਭਾ ਜਿਹੜਾ ਇੱਕਦਮ ਟੁੱਟ ਕੇ ਉਸ ਦੇ ਉੱਪਰ ਡਿੱਗ ਜਾਂਦਾ ਹੈ ਤੇ ਉਸ ਦੀ ਮੌਤ ਹੈ ਜਿਹੜੀ ਉਸ ਸਮੇਂ ਹੋ ਜਾਂਦੀ ਹੈ। ਤਾਂ ਹਰ ਰੋਜ਼ ਸਵੇਰੇ ਕਈ ਸਾਰੇ ਖਿਡਾਰੀ ਨੇ ਜਿਹੜੇ ਸਵੇਰੇ ਵੀ ਆਉਂਦੇ ਨੇ ਖੇਡ ਦੇ ਮੈਦਾਨ ਦੇ ਵਿੱਚ ਜਾਂ ਫਿਰ ਸ਼ਾਮ ਨੂੰ ਵੀ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਧਿਆਨ ਹੈ ਜਿਹੜਾ ਰੱਖਣਾ ਚਾਹੀਦਾ, ਕਿਉਂਕਿ ਘਟਨਾਵਾਂ ਨੇ ਜਦੋਂ ਵਾਪਰਦੀਆਂ ਨੇ ਪਤਾ ਨਹੀਂ ਲੱਗਦਾ ਕਿ ਕਿਹੜੇ ਸਮੇਂ ਕਿਹੜੀ ਘਟਨਾ ਹੈ ਜਿਹੜੀ ਵਾਪਰ ਜਾਵੇ। ਤਾਂ ਇਹ ਵੀ ਖਿਡਾਰੀ ਹੈ ਜਿਹੜਾ ਉਹ ਖੇਡਣ ਆਇਆ ਸੀ, ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਪ੍ਰੈਕਟਿਸ ਹੈ ਜਿਹੜੀ ਉਹਦੀ ਆਖਰੀ ਪ੍ਰੈਕਟਿਸ ਹੋਵੇਗੀ ਤੇ ਬਾਅਦ ਦੇ ਵਿੱਚ ਉਹ ਖੇਡ ਹੀ ਨਹੀਂ ਪਾਵੇਗਾ। ਜੀ ਹਾਂ, ਤਾਂ ਉਹ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਜਦੋਂ ਉਹ ਪ੍ਰੈਕਟਿਸ ਕਰਦਾ ਹੈ ਤਾਂ ਅਚਾਨਕ ਜਿਹੜਾ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਮੌਤ ਵੀ ਹੈ ਜਿਹੜੀ ਹੋ ਜਾਂਦੀ ਹੈ। ਤੇ ਉੱਥੇ police ਦੇ ਵੱਲੋਂ ਵੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਜਿਹੜਾ ਇਸ ਦੇ ਨਾਲ ਹਾਦਸਾ, ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਰੱਬ ਦਾ ਭਾਣਾ ਹੈ ਜਿਹੜਾ ਕਿਸ ਤਰ੍ਹਾਂ ਇਸ ਜਿਹੜਾ 16 ਸਾਲਾ ਸੰਦੀਪ ਖਿਡਾਰੀ ਹੈ ਉਸ ਦੇ ਨਾਲ ਵਾਪਰਿਆ। ਮੈਦਾਨ ਦੇ ਵਿੱਚ ਖਿਡਾਰੀ ਖੇਡ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਜੀ ਹਾਂ, ਤਾਂ ਦੱਸ ਦਈਏ ਕਿ ਇੱਕ ਖਿਡਾਰੀ ਬਾਸਕਟਬਾਲ ਜਿਹੜਾ ਕਿ ਖੇਡ ਰਿਹਾ ਸੀ, ਤਾਂ ਉਸ ਸਮੇਂ ਉਸ ਦੇ ਨਾਲ ਇਹ ਭਾਣਾ ਹੈ ਜਿਹੜਾ ਵਾਪਰ ਜਾਂਦਾ ਹੈ, ਜੋ ਕਿ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਉਸ ਦੇ ਜਿਹੜੇ ਨਾਲ ਦੇ ਖਿਡਾਰੀ ਸੀ, ਉਹਨਾਂ ਦੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਉਸ ਨੂੰ ਕੀਤੀ ਜਾਂਦੀ ਹੈ। ਖੰਭਾ ਹੈ ਜਿਹੜਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਖੰਭਾ ਹੈ ਜਿਹੜਾ ਉਹ ਇੰਨਾ ਭਾਰਾ ਸੀ ਕਿ ਇੱਕ ਤਰ੍ਹਾਂ ਉਹਨਾਂ ਦੇ ਕੋਲੋਂ ਵੀ ਨਹੀਂ ਚੁੱਕਿਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੈ ਜਿਹੜੀ ਹੋ ਚੁੱਕੀ ਸੀ। ਤਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਦੇਖ ਕੇ ਤੁਹਾਡੇ ਵੀ ਲੂ ਕੰਡੇ ਨੇ ਜਿਹੜੇ ਖੜੇ ਹੋ ਜਾਣਗੇ ਕਿ ਖਿਡਾਰੀ ਹੈ ਜਿਹੜਾ ਉਹ Ground ਦੇ ਵਿੱਚ ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਉਸ ਸਮੇਂ ਉਸ ਦੀ ਛਾਤੀ ਦੇ ਉੱਪਰ ਇਹ ਖੰਭਾ ਹੈ ਜਿਹੜਾ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਉਸ ਸਮੇਂ ਮੌਤ ਹੈ ਜਿਹੜੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਰੋਹਤਕ ਲਖਨ ਮਾਜਰਾ ਬਲੋਕ ਦੇ ਵਿੱਚ ਇਸ ਖਿਡਾਰੀ ਦੀ ਖੰਭਾ ਡਿੱਗਣ ਕਾਰਨ ਮੌਕੇ ਤੇ ਮੌਤ ਹੋ ਜਾਂਦੀ ਹੈ। 16 ਸਾਲਾਂ ਦਾ ਇਹ ਖਿਡਾਰੀ ਆ ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ, ਤਾਂ ਖੰਭਾ ਜਿਹੜਾ ਇੱਕਦਮ ਟੁੱਟ ਕੇ ਉਸ ਦੇ ਉੱਪਰ ਡਿੱਗ ਜਾਂਦਾ ਹੈ ਤੇ ਉਸ ਦੀ ਮੌਤ ਹੈ ਜਿਹੜੀ ਉਸ ਸਮੇਂ ਹੋ ਜਾਂਦੀ ਹੈ। ਤਾਂ ਹਰ ਰੋਜ਼ ਸਵੇਰੇ ਕਈ ਸਾਰੇ ਖਿਡਾਰੀ ਨੇ ਜਿਹੜੇ ਸਵੇਰੇ ਵੀ ਆਉਂਦੇ ਨੇ ਖੇਡ ਦੇ ਮੈਦਾਨ ਦੇ ਵਿੱਚ ਜਾਂ ਫਿਰ ਸ਼ਾਮ ਨੂੰ ਵੀ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਧਿਆਨ ਹੈ ਜਿਹੜਾ ਰੱਖਣਾ ਚਾਹੀਦਾ, ਕਿਉਂਕਿ ਘਟਨਾਵਾਂ ਨੇ ਜਦੋਂ ਵਾਪਰਦੀਆਂ ਨੇ ਪਤਾ ਨਹੀਂ ਲੱਗਦਾ ਕਿ ਕਿਹੜੇ ਸਮੇਂ ਕਿਹੜੀ ਘਟਨਾ ਹੈ ਜਿਹੜੀ ਵਾਪਰ ਜਾਵੇ। ਤਾਂ ਇਹ ਵੀ ਖਿਡਾਰੀ ਹੈ ਜਿਹੜਾ ਉਹ ਖੇਡਣ ਆਇਆ ਸੀ, ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਪ੍ਰੈਕਟਿਸ ਹੈ ਜਿਹੜੀ ਉਹਦੀ ਆਖਰੀ ਪ੍ਰੈਕਟਿਸ ਹੋਵੇਗੀ ਤੇ ਬਾਅਦ ਦੇ ਵਿੱਚ ਉਹ ਖੇਡ ਹੀ ਨਹੀਂ ਪਾਵੇਗਾ। ਜੀ ਹਾਂ, ਤਾਂ ਉਹ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਜਦੋਂ ਉਹ ਪ੍ਰੈਕਟਿਸ ਕਰਦਾ ਹੈ ਤਾਂ ਅਚਾਨਕ ਜਿਹੜਾ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਮੌਤ ਵੀ ਹੈ ਜਿਹੜੀ ਹੋ ਜਾਂਦੀ ਹੈ। ਤੇ ਉੱਥੇ police ਦੇ ਵੱਲੋਂ ਵੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਜਿਹੜਾ ਇਸ ਦੇ ਨਾਲ ਹਾਦਸਾ, ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਰੱਬ ਦਾ ਭਾਣਾ ਹੈ ਜਿਹੜਾ ਕਿਸ ਤਰ੍ਹਾਂ ਇਸ ਜਿਹੜਾ 16 ਸਾਲਾ ਸੰਦੀਪ ਖਿਡਾਰੀ ਹੈ ਉਸ ਦੇ ਨਾਲ ਵਾਪਰਿਆ। ਮੈਦਾਨ ਦੇ ਵਿੱਚ ਖਿਡਾਰੀ ਖੇਡ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਜੀ ਹਾਂ, ਤਾਂ ਦੱਸ ਦਈਏ ਕਿ ਇੱਕ ਖਿਡਾਰੀ ਬਾਸਕਟਬਾਲ ਜਿਹੜਾ ਕਿ ਖੇਡ ਰਿਹਾ ਸੀ, ਤਾਂ ਉਸ ਸਮੇਂ ਉਸ ਦੇ ਨਾਲ ਇਹ ਭਾਣਾ ਹੈ ਜਿਹੜਾ ਵਾਪਰ ਜਾਂਦਾ ਹੈ, ਜੋ ਕਿ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਉਸ ਦੇ ਜਿਹੜੇ ਨਾਲ ਦੇ ਖਿਡਾਰੀ ਸੀ, ਉਹਨਾਂ ਦੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਉਸ ਨੂੰ ਕੀਤੀ ਜਾਂਦੀ ਹੈ। ਖੰਭਾ ਹੈ ਜਿਹੜਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਖੰਭਾ ਹੈ ਜਿਹੜਾ ਉਹ ਇੰਨਾ ਭਾਰਾ ਸੀ ਕਿ ਇੱਕ ਤਰ੍ਹਾਂ ਉਹਨਾਂ ਦੇ ਕੋਲੋਂ ਵੀ ਨਹੀਂ ਚੁੱਕਿਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੈ ਜਿਹੜੀ ਹੋ ਚੁੱਕੀ ਸੀ। ਤਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਦੇਖ ਕੇ ਤੁਹਾਡੇ ਵੀ ਲੂ ਕੰਡੇ ਨੇ ਜਿਹੜੇ ਖੜੇ ਹੋ ਜਾਣਗੇ ਕਿ ਖਿਡਾਰੀ ਹੈ ਜਿਹੜਾ ਉਹ Ground ਦੇ ਵਿੱਚ ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਉਸ ਸਮੇਂ ਉਸ ਦੀ ਛਾਤੀ ਦੇ ਉੱਪਰ ਇਹ ਖੰਭਾ ਹੈ ਜਿਹੜਾ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਉਸ ਸਮੇਂ ਮੌਤ ਹੈ ਜਿਹੜੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਰੋਹਤਕ ਲਖਨ ਮਾਜਰਾ ਬਲਾਕ ਦੇ ਵਿੱਚ ਇਸ ਖਿਡਾਰੀ ਦੀ ਖੰਭਾ ਡਿੱਗਣ ਕਾਰਨ ਮੌਕੇ ਤੇ ਮੌਤ ਹੋ ਜਾਂਦੀ ਹੈ। 16 ਸਾਲਾਂ ਦਾ ਇਹ ਖਿਡਾਰੀ ਆ ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ। ਤਾਂ ਖੰਭਾ ਜਿਹੜਾ ਇੱਕਦਮ ਟੁੱਟ ਕੇ ਉਸ ਦੇ ਉੱਪਰ ਡਿੱਗ ਜਾਂਦਾ ਹੈ ਤੇ ਉਸ ਦੀ ਮੌਤ ਹੈ ਜਿਹੜੀ ਉਸ ਸਮੇਂ ਹੋ ਜਾਂਦੀ ਹੈ। ਤਾਂ ਹਰ ਰੋਜ਼ ਸਵੇਰੇ ਕਈ ਸਾਰੇ ਖਿਡਾਰੀ ਨੇ ਜਿਹੜੇ ਸਵੇਰੇ ਵੀ ਆਉਂਦੇ ਨੇ ਖੇਡ ਦੇ ਮੈਦਾਨ ਦੇ ਵਿੱਚ ਜਾਂ ਫਿਰ ਸ਼ਾਮ ਨੂੰ ਵੀ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਧਿਆਨ ਹੈ ਜਿਹੜਾ ਰੱਖਣਾ ਚਾਹੀਦਾ, ਕਿਉਂਕਿ ਘਟਨਾਵਾਂ ਨੇ ਜਦੋਂ ਵਾਪਰਦੀਆਂ ਨੇ ਪਤਾ ਨਹੀਂ ਲੱਗਦਾ ਕਿ ਕਿਹੜੇ ਸਮੇਂ ਕਿਹੜੀ ਘਟਨਾ ਹੈ ਜਿਹੜੀ ਵਾਪਰ ਜਾਵੇ। ਤਾਂ ਇਹ ਵੀ ਖਿਡਾਰੀ ਹੈ ਜਿਹੜਾ ਉਹ ਖੇਡਣ ਆਇਆ ਸੀ, ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਪ੍ਰੈਕਟਿਸ ਹੈ ਜਿਹੜੀ ਉਹਦੀ ਆਖਰੀ ਪ੍ਰੈਕਟਿਸ ਹੋਵੇਗੀ ਤੇ ਬਾਅਦ ਦੇ ਵਿੱਚ ਉਹ ਖੇਡ ਹੀ ਨਹੀਂ ਪਾਵੇਗਾ। ਜੀ ਹਾਂ, ਤਾਂ ਉਹ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਜਦੋਂ ਉਹ ਪ੍ਰੈਕਟਿਸ ਕਰਦਾ ਹੈ ਤਾਂ ਅਚਾਨਕ ਜਿਹੜਾ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਮੌਤ ਵੀ ਹੈ ਜਿਹੜੀ ਹੋ ਜਾਂਦੀ ਹੈ। ਤੇ ਉੱਥੇ police ਦੇ ਵੱਲੋਂ ਵੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਜਿਹੜਾ ਇਸ ਦੇ ਨਾਲ ਹਾਦਸਾ, ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਰੱਬ ਦਾ ਭਾਣਾ ਹੈ ਜਿਹੜਾ ਕਿਸ ਤਰ੍ਹਾਂ ਇਸ ਜਿਹੜਾ 16 ਸਾਲਾ ਸੰਦੀਪ ਖਿਡਾਰੀ ਹੈ ਉਸ ਦੇ ਨਾਲ ਵਾਪਰਿਆ। ਮੈਦਾਨ ਦੇ ਵਿੱਚ ਖਿਡਾਰੀ ਖੇਡ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਜੀ ਹਾਂ, ਤਾਂ ਦੱਸ ਦਈਏ ਕਿ ਇੱਕ ਖਿਡਾਰੀ ਬਾਸਕਟਬਾਲ ਜਿਹੜਾ ਕਿ ਖੇਡ ਰਿਹਾ ਸੀ, ਤਾਂ ਉਸ ਸਮੇਂ ਉਸ ਦੇ ਨਾਲ ਇਹ ਭਾਣਾ ਹੈ ਜਿਹੜਾ ਵਾਪਰ ਜਾਂਦਾ ਹੈ, ਜੋ ਕਿ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਉਸ ਦੇ ਜਿਹੜੇ ਨਾਲ ਦੇ ਖਿਡਾਰੀ ਸੀ ਉਹਨਾਂ ਦੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਉਸ ਨੂੰ ਕੀਤੀ ਜਾਂਦੀ ਹੈ। ਖੰਭਾ ਹੈ ਜਿਹੜਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਖੰਭਾ ਹੈ ਜਿਹੜਾ ਉਹ ਇੰਨਾ ਭਾਰਾ ਸੀ ਕਿ ਇੱਕ ਤਰ੍ਹਾਂ ਉਹਨਾਂ ਦੇ ਕੋਲੋਂ ਵੀ ਨਹੀਂ ਚੁੱਕਿਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੈ ਜਿਹੜੀ ਹੋ ਚੁੱਕੀ ਸੀ। ਤਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੀਡੀਓ ਦੇਖ ਕੇ ਤੁਹਾਡੇ ਵੀ ਲੂ ਕੰਡੇ ਨੇ ਜਿਹੜੇ ਖੜੇ ਹੋ ਜਾਣਗੇ ਕਿ ਖਿਡਾਰੀ ਹੈ ਜਿਹੜਾ ਉਹ ਗਰਾਊਂਡ ਦੇ ਵਿੱਚ ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਉਸ ਸਮੇਂ ਉਸ ਦੀ ਛਾਤੀ ਦੇ ਉੱਪਰ ਇਹ ਖੰਭਾ ਹੈ ਜਿਹੜਾ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਉਸ ਸਮੇਂ ਮੌਤ ਹੈ ਜਿਹੜੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਰੋਹਤਕ ਲਖਨ ਮਾਜਰਾ ਬਲਾਕ ਦੇ ਵਿੱਚ ਇਸ ਖਿਡਾਰੀ ਦੀ ਖੰਭਾ ਡਿੱਗਣ ਕਾਰਨ ਮੌਕੇ ਤੇ ਮੌਤ ਹੋ ਜਾਂਦੀ ਹੈ। 16 ਸਾਲਾਂ ਦਾ ਇਹ ਖਿਡਾਰੀ ਆ ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ। ਤਾਂ ਖੰਭਾ ਜਿਹੜਾ ਇੱਕਦਮ ਟੁੱਟ ਕੇ ਉਸ ਦੇ ਉੱਪਰ ਡਿੱਗ ਜਾਂਦਾ ਹੈ ਤੇ ਉਸ ਦੀ ਮੌਤ ਹੈ ਜਿਹੜੀ ਉਸ ਸਮੇਂ ਹੋ ਜਾਂਦੀ ਹੈ। ਤਾਂ ਹਰ ਰੋਜ਼ ਸਵੇਰੇ ਕਈ ਸਾਰੇ ਖਿਡਾਰੀ ਨੇ ਜਿਹੜੇ ਸਵੇਰੇ ਵੀ ਆਉਂਦੇ ਨੇ ਖੇਡ ਦੇ ਮੈਦਾਨ ਦੇ ਵਿੱਚ ਜਾਂ ਫਿਰ ਸ਼ਾਮ ਨੂੰ ਵੀ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਧਿਆਨ ਹੈ ਜਿਹੜਾ ਰੱਖਣਾ ਚਾਹੀਦਾ, ਕਿਉਂਕਿ ਘਟਨਾਵਾਂ ਨੇ ਜਦੋਂ ਵਾਪਰਦੀਆਂ ਨੇ ਪਤਾ ਨਹੀਂ ਲੱਗਦਾ ਕਿ ਕਿਹੜੇ ਸਮੇਂ ਕਿਹੜੀ ਘਟਨਾ ਹੈ ਜਿਹੜੀ ਵਾਪਰ ਜਾਵੇ। ਤਾਂ ਇਹ ਵੀ ਖਿਡਾਰੀ ਹੈ ਜਿਹੜਾ ਉਹ ਖੇਡਣ ਆਇਆ ਸੀ, ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਪ੍ਰੈਕਟਿਸ ਹੈ ਜਿਹੜੀ ਉਹਦੀ ਆਖਰੀ ਪ੍ਰੈਕਟਿਸ ਹੋਵੇਗੀ ਤੇ ਬਾਅਦ ਦੇ ਵਿੱਚ ਉਹ ਖੇਡ ਹੀ ਨਹੀਂ ਪਾਵੇਗਾ। ਜੀ ਹਾਂ, ਤਾਂ ਉਹ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਜਦੋਂ ਉਹ ਪ੍ਰੈਕਟਿਸ ਕਰਦਾ ਹੈ ਤਾਂ ਅਚਾਨਕ ਜਿਹੜਾ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਮੌਤ ਵੀ ਹੈ ਜਿਹੜੀ ਹੋ ਜਾਂਦੀ ਹੈ। ਤੇ ਉੱਥੇ police ਦੇ ਵੱਲੋਂ ਵੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਜਿਹੜਾ ਇਸ ਦੇ ਨਾਲ ਹਾਦਸਾ, ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਰੱਬ ਦਾ ਭਾਣਾ ਹੈ ਜਿਹੜਾ ਕਿਸ ਤਰ੍ਹਾਂ ਇਸ ਜਿਹੜਾ 16 ਸਾਲਾ ਸੰਦੀਪ ਖਿਡਾਰੀ ਹੈ ਉਸ ਦੇ ਨਾਲ ਵਾਪਰਿਆ। ਮੈਦਾਨ ਦੇ ਵਿੱਚ ਖਿਡਾਰੀ ਖੇਡ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਜੀ ਹਾਂ, ਤਾਂ ਦੱਸ ਦਈਏ ਕਿ ਇੱਕ ਖਿਡਾਰੀ ਬਾਸਕਟਬਾਲ ਜਿਹੜਾ ਕਿ ਖੇਡ ਰਿਹਾ ਸੀ, ਤਾਂ ਉਸ ਸਮੇਂ ਉਸ ਦੇ ਨਾਲ ਇਹ ਭਾਣਾ ਹੈ ਜਿਹੜਾ ਵਾਪਰ ਜਾਂਦਾ ਹੈ, ਜੋ ਕਿ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਉਸ ਦੇ ਜਿਹੜੇ ਨਾਲ ਦੇ ਖਿਡਾਰੀ ਸੀ, ਉਹਨਾਂ ਦੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਉਸ ਨੂੰ ਕੀਤੀ ਜਾਂਦੀ ਹੈ। ਖੰਭਾ ਹੈ ਜਿਹੜਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਖੰਭਾ ਹੈ ਜਿਹੜਾ ਉਹ ਇੰਨਾ ਭਾਰਾ ਸੀ ਕਿ ਇੱਕ ਤਰ੍ਹਾਂ ਉਹਨਾਂ ਦੇ ਕੋਲੋਂ ਵੀ ਨਹੀਂ ਚੁੱਕਿਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੈ ਜਿਹੜੀ ਹੋ ਚੁੱਕੀ ਸੀ। ਤਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਦੇਖ ਕੇ ਤੁਹਾਡੇ ਵੀ ਲੂ ਕੰਡੇ ਨੇ ਜਿਹੜੇ ਖੜੇ ਹੋ ਜਾਣਗੇ ਕਿ ਖਿਡਾਰੀ ਹੈ ਜਿਹੜਾ ਉਹ ਗਰਾਊਂਡ ਦੇ ਵਿੱਚ ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਉਸ ਸਮੇਂ ਉਸ ਦੀ ਛਾਤੀ ਦੇ ਉੱਪਰ ਇਹ ਖੰਭਾ ਹੈ ਜਿਹੜਾ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਉਸ ਸਮੇਂ ਮੌਤ ਹੈ ਜਿਹੜੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਰੋਹਤਕ ਲਖਨ ਮਾਜਰਾ ਬਲੋਕ ਦੇ ਵਿੱਚ ਇਸ ਖਿਡਾਰੀ ਦੀ ਖੰਭਾ ਡਿੱਗਣ ਕਾਰਨ ਮੌਕੇ ਤੇ ਮੌਤ ਹੋ ਜਾਂਦੀ ਹੈ। 16 ਸਾਲਾਂ ਦਾ ਇਹ ਖਿਡਾਰੀ ਆ ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ, ਤਾਂ ਖੰਭਾ ਹੈ ਜਿਹੜਾ ਇੱਕਦਮ ਟੁੱਟ ਕੇ ਉਸ ਦੇ ਉੱਪਰ ਡਿੱਗ ਜਾਂਦਾ ਹੈ ਤੇ ਉਸ ਦੀ ਮੌਤ ਹੈ ਜਿਹੜੀ ਉਸ ਸਮੇਂ ਹੋ ਜਾਂਦੀ ਹੈ। ਤਾਂ ਹਰ ਰੋਜ਼ ਸਵੇਰੇ ਕਈ ਸਾਰੇ ਖਿਡਾਰੀ ਨੇ ਜਿਹੜੇ ਸਵੇਰੇ ਵੀ ਆਉਂਦੇ ਨੇ ਖੇਡ ਦੇ ਮੈਦਾਨ ਦੇ ਵਿੱਚ ਜਾਂ ਫਿਰ ਸ਼ਾਮ ਨੂੰ ਵੀ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਧਿਆਨ ਹੈ ਜਿਹੜਾ ਰੱਖਣਾ ਚਾਹੀਦਾ, ਕਿਉਂਕਿ ਘਟਨਾਵਾਂ ਨੇ ਜਦੋਂ ਵਾਪਰਦੀਆਂ ਨੇ ਪਤਾ ਨਹੀਂ ਲੱਗਦਾ ਕਿ ਕਿਹੜੇ ਸਮੇਂ ਕਿਹੜੀ ਘਟਨਾ ਹੈ ਜਿਹੜੀ ਵਾਪਰ ਜਾਵੇ। ਤਾਂ ਇਹ ਵੀ ਖਿਡਾਰੀ ਹੈ ਜਿਹੜਾ ਉਹ ਖੇਡਣ ਆਇਆ ਸੀ, ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਪ੍ਰੈਕਟਿਸ ਹੈ ਜਿਹੜੀ ਉਹਦੀ ਆਖਰੀ ਪ੍ਰੈਕਟਿਸ ਹੋਵੇਗੀ ਤੇ ਬਾਅਦ ਦੇ ਵਿੱਚ ਉਹ ਖੇਡ ਹੀ ਨਹੀਂ ਪਾਵੇਗਾ। ਜੀ ਹਾਂ, ਤਾਂ ਉਹ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਜਦੋਂ ਉਹ ਪ੍ਰੈਕਟਿਸ ਕਰਦਾ ਹੈ ਤਾਂ ਅਚਾਨਕ ਜਿਹੜਾ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਮੌਤ ਵੀ ਹੈ ਜਿਹੜੀ ਹੋ ਜਾਂਦੀ ਹੈ। ਤੇ ਉੱਥੇ police ਦੇ ਵੱਲੋਂ ਵੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਜਿਹੜਾ ਇਸ ਦੇ ਨਾਲ ਹਾਦਸਾ, ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਰੱਬ ਦਾ ਭਾਣਾ ਹੈ ਜਿਹੜਾ ਕਿਸ ਤਰ੍ਹਾਂ ਇਸ ਜਿਹੜਾ 16 ਸਾਲਾ ਸੰਦੀਪ ਖਿਡਾਰੀ ਹੈ ਉਸ ਦੇ ਨਾਲ ਵਾਪਰਿਆ। ਮੈਦਾਨ ਦੇ ਵਿੱਚ ਖਿਡਾਰੀ ਖੇਡ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਜੀ ਹਾਂ, ਤਾਂ ਦੱਸ ਦਈਏ ਕਿ ਇੱਕ ਖਿਡਾਰੀ ਬਾਸਕਟਬਾਲ ਜਿਹੜਾ ਕਿ ਖੇਡ ਰਿਹਾ ਸੀ, ਤਾਂ ਉਸ ਸਮੇਂ ਉਸ ਦੇ ਨਾਲ ਇਹ ਭਾਣਾ ਹੈ ਜਿਹੜਾ ਵਾਪਰ ਜਾਂਦਾ ਹੈ, ਜੋ ਕਿ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਉਸ ਦੇ ਜਿਹੜੇ ਨਾਲ ਦੇ ਖਿਡਾਰੀ ਸੀ, ਉਹਨਾਂ ਦੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਉਸ ਨੂੰ ਕੀਤੀ ਜਾਂਦੀ ਹੈ, ਖੰਭਾ ਹੈ ਜਿਹੜਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਖੰਭਾ ਹੈ ਜਿਹੜਾ ਉਹ ਇੰਨਾ ਭਾਰਾ ਸੀ ਕਿ ਇੱਕ ਤਰ੍ਹਾਂ ਉਹਨਾਂ ਦੇ ਕੋਲੋਂ ਵੀ ਨਹੀਂ ਚੁੱਕਿਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੈ ਜਿਹੜੀ ਹੋ ਚੁੱਕੀ ਸੀ। ਤਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਦੇਖ ਕੇ ਤੁਹਾਡੇ ਵੀ ਲੂ ਕੰਡੇ ਨੇ ਜਿਹੜੇ ਖੜੇ ਹੋ ਜਾਣਗੇ ਕਿ ਖਿਡਾਰੀ ਹੈ ਜਿਹੜਾ ਉਹ ਗਰਾਊਂਡ ਦੇ ਵਿੱਚ ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਉਸ ਸਮੇਂ ਉਸ ਦੀ ਛਾਤੀ ਦੇ ਉੱਪਰ ਇਹ ਖੰਭਾ ਹੈ ਜਿਹੜਾ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਉਸ ਸਮੇਂ ਮੌਤ ਹੈ ਜਿਹੜੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਰੋਹਤਕ ਲਖਨ ਮਾਜਰਾ ਬਲੋਕ ਦੇ ਵਿੱਚ ਇਸ ਖਿਡਾਰੀ ਦੀ ਖੰਭਾ ਡਿੱਗਣ ਕਾਰਨ ਮੌਕੇ ਤੇ ਮੌਤ ਹੋ ਜਾਂਦੀ ਹੈ। 16 ਸਾਲਾਂ ਦਾ ਇਹ ਖਿਡਾਰੀ ਆ ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ, ਤਾਂ ਖੰਭਾ ਹੈ ਜਿਹੜਾ ਇੱਕਦਮ ਟੁੱਟ ਕੇ ਉਸ ਦੇ ਉੱਪਰ ਡਿੱਗ ਜਾਂਦਾ ਹੈ ਤੇ ਉਸ ਦੀ ਮੌਤ ਹੈ ਜਿਹੜੀ ਉਸ ਸਮੇਂ ਹੋ ਜਾਂਦੀ ਹੈ। ਤਾਂ ਹਰ ਰੋਜ਼ ਸਵੇਰੇ ਕਈ ਸਾਰੇ ਖਿਡਾਰੀ ਨੇ ਜਿਹੜੇ ਸਵੇਰੇ ਵੀ ਆਉਂਦੇ ਨੇ ਖੇਡ ਦੇ ਮੈਦਾਨ ਦੇ ਵਿੱਚ ਜਾਂ ਫਿਰ ਸ਼ਾਮ ਨੂੰ ਵੀ ਆਉਂਦੇ ਨੇ, ਤਾਂ ਉਹਨਾਂ ਨੂੰ ਵੀ ਧਿਆਨ ਹੈ ਜਿਹੜਾ ਰੱਖਣਾ ਚਾਹੀਦਾ, ਕਿਉਂਕਿ ਘਟਨਾਵਾਂ ਨੇ ਜਦੋਂ ਵਾਪਰਦੀਆਂ ਨੇ ਪਤਾ ਨਹੀਂ ਲੱਗਦਾ ਕਿ ਕਿਹੜੇ ਸਮੇਂ ਕਿਹੜੀ ਘਟਨਾ ਹੈ ਜਿਹੜੀ ਵਾਪਰ ਜਾਵੇ। ਤਾਂ ਇਹ ਵੀ ਖਿਡਾਰੀ ਹੈ ਜਿਹੜਾ ਉਹ ਖੇਡਣ ਆਇਆ ਸੀ, ਬਸ ਆਪਣੀ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਪ੍ਰੈਕਟਿਸ ਹੈ ਜਿਹੜੀ ਉਹਦੀ ਆਖਰੀ ਪ੍ਰੈਕਟਿਸ ਹੋਵੇਗੀ ਤੇ ਬਾਅਦ ਦੇ ਵਿੱਚ ਉਹ ਖੇਡ ਹੀ ਨਹੀਂ ਪਾਵੇਗਾ। ਜੀ ਹਾਂ, ਤਾਂ ਉਹ ਪ੍ਰੈਕਟਿਸ ਕਰਨ ਦੇ ਲਈ ਆਇਆ ਸੀ, ਤਾਂ ਜਦੋਂ ਉਹ ਪ੍ਰੈਕਟਿਸ ਕਰਦਾ ਹੈ ਤਾਂ ਅਚਾਨਕ ਜਿਹੜਾ ਬਾਸਕਟਬਾਲ ਵਾਲਾ ਖੰਭਾ ਹੈ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਉਸ ਦੀ ਮੌਤ ਵੀ ਹੈ ਜਿਹੜੀ ਹੋ ਜਾਂਦੀ ਹੈ। ਤੇ ਉੱਥੇ police ਦੇ ਵੱਲੋਂ ਵੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਜਿਹੜਾ ਇਸ ਦੇ ਨਾਲ ਹਾਦਸਾ, ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਰੱਬ ਦਾ ਭਾਣਾ ਹੈ ਜਿਹੜਾ ਕਿਸ ਤਰ੍ਹਾਂ ਇਸ ਜਿਹੜਾ 16 ਸਾਲਾ ਸੰਦੀਪ ਖਿਡਾਰੀ ਹੈ ਉਸ ਦੇ ਨਾਲ ਵਾਪਰਿਆ। ਮੈਦਾਨ ਦੇ ਵਿੱਚ।